ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਭੁਚਾਲ ਆ ਗਿਆ, ਕਿਉਂਕਿ ਖਰੜ ਤੋਂ ਅਨਮੋਲ ਗਗਨ ਮਾਨ, ਜਿਹੜੇ ਆਪ ਆਮ ਆਦਮੀ ਪਾਰਟੀ ਦੇ MLA ਸੀ, ਉਹਨਾਂ ਨੇ ਆਪਣੇ ਪਦ ਤੋਂ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਭਰੇ ਮਨ ਦੇ ਨਾਲ ਪਾਰਟੀ ਛੱਡ ਰਹੇ ਹਾਂ, ਪਾਰਟੀ ਲਈ ਸ਼ੁਭ ਕਾਮਨਾਵਾਂ, ਉਹਨਾਂ ਨੇ ਇਹ ਟਵੀਟ ਵੀ ਕੀਤਾ। ਹੁਣ ਇਸ ਪਿੱਛੇ ਕੀ ਕਾਰਨ ਨੇ, ਇਹ ਤਾਂ ਉਹੀ ਜਾਣਦੇ ਨੇ। ਸਪੀਕਰ ਸਾਹਿਬ ਨੂੰ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਪੀਕਰ ਸਾਹਿਬ ਮੇਰਾ ਅਸਤੀਫਾ ਜਿਹੜਾ ਆ ਉਹ ਮਨਜ਼ੂਰ ਕਰਨ। ਦੱਸ ਦਈਏ, ਅਨਮੋਲ ਗਗਨ ਮਾਨ ਜਿਹੜੇ MLA ਖਰੜ ਨੇ, ਉਹਨਾਂ ਨੇ ਪਾਰਟੀ ਤੋਂ ਅਸਤੀਫਾ, ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।